ਕਰੋ ਸ਼ੁਰੂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਪ੍ਰਿੰਸ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ। ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਂਦੇ ਨੀਲੀ ਦੇ ਨਗੀਨੇ?
ਮੈਂ ਨਾ ਨੀਲੀ ਰਾਵੀ ਮੋਹਰਾ ਸਭ ਨਗੀਨੇ ਹੁੰਦੇ, ਤੁਹਾਨੂੰ ਪਤਾ ਮਾਲ ਆਪਾਂ ਲਿਆਈਦਾ ਚੰਗਾ ਸੁਥਰਾ ਮਾਲ, ਕਿਉਂਕਿ ਗਾਹਕ ਆਪਣੇ ਨਾਲ ਪੱਕਾ ਜੁੜਿਆ ਆ ਤੇ ਮਾਲ ਮੰਗਦਾ ਚੰਗਾ ਥੋੜਾ ਜਿਹਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਚੰਗਾ ਹੀ ਲਿਆਉਣਾ ਚਾਹੀਦਾ, ਸਾਫ਼ ਹੋਵੇ ਮਾਲ ਤੇ ਟਾਈਮ ਨਹੀਂ ਲੱਗਦਾ।
ਹਾਂ, ਹਾਂ, ਹਾਂਜੀ ਹਾਂ, ਹਾਂਜੀ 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 ਹਾਂਜੀ। ਤੁਹਾਨੂੰ ਪਤਾ ਰੋ- ਰੋਜ਼ ਵੀਡੀਓ ਪੈਂਦੀ ਰਹਿੰਦੀ ਆ ਤੇ ਗਾਹਕ ਥੋੜਾ ਜਿਹਾ ਮੰਗ ਮੰਗਦਾ ਮਾਲ ਸੁਥਰਾ।
ਹਾਂਜੀ,
ਜਿਹੜਾ ਛੋਟਾ ਵਾ ਛੋਟੇ ਭਾਅ ਨਾਲ ਵਿਕ ਜਾਣਾ, ਵੱਡਾ ਵੱਡੇ ਨਾਲ ਵਿਕ ਜਾਣਾ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਇੱਕ ਨਾ ਬੋਲ ਦਿਓ।
ਹੋਰ ਤੁਹਾਨੂੰ ਪਤਾ ਚੀਜ਼ ਦਾ ਚੀਜ਼ ਦਾ ਮੁੱਲ ਪੈਣਾ ਜੀ।
ਮੈਂ ਫੋਨ ਨੰਬਰ ਇੱਕ ਨਾ ਬੋਲ ਦਿਓ ਆਪਣਾ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ।
ਦਾ ਬਾਈ ਦੱਸਿਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਯਾਰ ਕੀ ਪਿਓਰ ਦੂਜਾ ਸੂਆ ਝੋਟੀ ਜੇ, ਪਿਓਰ ਦੂਜਾ ਸੂਆ।
ਅੱਛਾ ਜੀ। ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਦੇ ਕੋ ਕੋ ਬੌਲਾ ਲਾ ਇਹਨੂੰ ਵੀਰ ਜੀ ਅੱਜ ਅੱਠਵਾਂ ਨੌਵਾਂ ਦਿਨ ਜੇ ਸੂਈ ਨੂੰ।
ਠੀਕ ਹੈ, ਠੀਕ ਹੈ।
ਕੱਟਾ ਮਗਰ ਜੀ ਆ ਵੇਖੋ, ਮੋਹਰਾ ਦਾ ਕੱਟਾ ਜੀ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਦੇ।
ਬਿਲਕੁਲ ਨਿੱਕੀ ਸਿੰਗੀ ਦੀ ਝੋਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨ-
ਬੌਲਾ ਵੀਰ ਜੀ, ਬੌਲਾ ਲਾ ਲੇ, ਦੁੱਧ ਲਾ ਲੇ, ਇਹਦੇ ਕੋਲ ਬਾਰਾਂ ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ ਜੀ।
ਕੰਡਾ ਭਾਵੇਂ ਕੋ ਆਪਣਾ ਨਾਲ ਲੈ ਕੇ ਆਵੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਹੈ ਇਸ ਟਾਈਮ ਬਿਲਕੁਲ ਰੈਡੀ ਆ।
ਹਾਂਜੀ ਹਾਂਜੀ ਹਾਂਜੀ। ਦੋ ਟਾਈਮ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ ਜੀ।
ਇਹ ਨਾ ਕਿਸੇ ਦੇ ਵੀਰ ਦੇ ਦਿਲ 'ਚ ਭੁਲੇਖਾ ਹੋਵੇ, ਪਰ ਕੰਡਾ ਆਪਣਾ ਕੋਈ ਨਾਲ ਲੈ ਕੇ ਆਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਕੰਡੇ ਤੇ ਚਾੜ ਕੇ ਦੇਣਾ, ਇਹ ਨਹੀਂ ਲੀਟਰ ਮਾਰ ਕੇ ਦੇਣਾ ਕੰਡੇ ਦੇ।
ਲਓ ਬਾਈ ਜੀ, ਕੰਡੇ ਵਾਲਾ ਬਾਈ ਕਹਿੰਦਾ ਕਿ ਬਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਵੇਖ ਲਓ ਮਹੀਂ ਸਾਡੀ ਵੀਰ ਜੀ ਕੋਈ ਥਣਾ 'ਚ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ।
ਤੇ ਆਪਾਂ ਬੱਚਾ ਲਵਾ ਕੇ ਧਾਰਾਂ ਮਰਵਾ ਕੇ ਫਿਰ ਮਾੜੇ ਤੋਰ ਕੇ ਇੰਜ ਵਿਖਾ ਦਈਏ ਪਹਿਲਾਂ।
ਖੋਲੋ ਖੋਲੋ।
ਹਾਂਜੀ ਹਾਂਜੀ। ਬਾਕੀ ਆਹ ਵੇਖੋ ਜੈਡ ਬਲੈਕ ਆ ਵੀਰ ਜੀ, ਨਿੱਕੀ ਨਿੱਕੀ ਸੰਗ ਸਿੰਗੀ ਲੱਗੀ ਆ ਵੀਰ ਜੀ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਐ ਲੇਵਾ ਲੂਆ ਮੜਾ ਚੈੱਕ ਕਰਾ ਦਿਓ ਲਾਗੇ।
ਇਹ ਕਰੋ ਜੀ ਚੈੱਕ। ਬਾਕੀ ਕਰਮ ਵਾਲੀ ਨੇ ਪੰਡਾਂ ਪਈਆਂ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ। ਤੇ ਬਾਈ ਕਿੰਨਾ ਕੱਢ ਜੂਗੀ ਦੁੱਧ?
ਦੁੱਧ ਵੀਰ ਜੀ ਪੰਦਰਾਂ ਤੋਂ ਪਲੱਸ ਹੀ ਕੱਢੂਗੀ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਇਸ ਟਾਈਮ ਜਿਹੜਾ ਮੌਕੇ ਤੇ ਬਾਰਾਂ ਲੀਟਰ ਦੁੱਧ ਤਿਆਰ ਆ।
ਬਾਕੀ ਵੀਰ ਜੀ ਵੱਡੀ ਝੋਟੀ ਪਲੀ ਜੁੜੀ ਆ, ਪਲੀ ਜੁੜੀ ਕੱਟੀ ਆ,
ਹਾਂਜੀ ਹਾਂਜੀ।
ਆਉਣ ਖੜੋ ਉਧਰ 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 ਨੂੰ।
ਬਰੀਡਡ ਕੱਟੀ ਆ, ਬਰੀਡਡ ਬਰੀਡਡ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰ ਸਕਦੇ ਜੇ ਚੈੱਕ, ਕੱਦ ਵਜਨ ਵੀ ਚੰਗਾ ਵਾ ਤੇ ਪੰਦਰਾਂ ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ, ਉਹ
ਹਾਂਜੀ ਹਾਂਜੀ।
ਲੈ ਆਓ।
ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਮੈਂ ਨਾ ਬੁਲਬੁਲ ਦਾ ਬੱਚਾ ਹੀ ਆ ਤੇ।
ਨਹੀਂ, ਸਹੀ ਗੱਲ। ਲਓ ਜੀ, ਕਰੋ ਚੈੱਕ ਲਾਗੇ ਨੂੰ ਫੇਸ ਫੂਸ, ਸਿੰਗ ਸੁੰਗ ਵੀ ਐ ਨਿੱਘਾ ਨਿੱਘਾ ਜਿਹਾ।
ਹਾਂਜੀ ਹਾਂਜੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਵੀ ਚੰਗੀ ਚੰਗੀਆਂ ਆ ਗਈਆਂ ਚੱਡੇ ਦੇ।
ਬਿਲਕੁਲ ਵੀਰ ਜੀ ਤਾਜ਼ੀ ਝੋਟੀ ਆ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਪਰੇ ਨੂੰ ਖਿੱਚਿਓ ਮਾੜਾ ਜਿਹਾ ਬਾਈ ਇਹਨੂੰ।
ਲਾ ਦੋ ਲਾ ਦੋ ਧੱਕਾ ਜੋ।
ਇੰਜ ਵੀਰ ਜੀ ਮੜਿਆ ਵਿਖਾ ਦਿਓ, ਬਾਕੀ ਨਾੜ ਨੂੜ ਵੇਖੋ।
ਲਓ ਬਾਈ ਜੀ, ਲਾਗੇ ਦੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਚੰਗੀਆਂ ਆ ਗਈਆਂ।
ਆਹ ਵੇਖ ਲਓ ਵੀਰ ਜੀ, ਹੁਣ ਮਾਸਾ ਕਿਤੇ ਥਣਾ ਚ ਨਹੀਂ ਜੇ ਝੋਟੀ, ਹੁਣੇ ਬੱਚਾ ਲਾ ਕੇ ਵਿਖਾ ਦਿੰਨੇ ਆ।
ਨਹੀਂ, ਸਹੀ ਗੱਲ, ਬਿਲਕੁਲ ਸਹੀ। ਠੀਕ ਹੈ ਜੀ, ਕੋਈ ਗੱਲ ਨਹੀਂ, ਲਾ ਲਓ।
ਹਾਂਜੀ, ਧਾਰਾਂ ਮਾੜੀਆਂ ਮਰਵਾ ਦਈਏ ਦੀ। ਹਾਂਜੀ, ਜਦੋਂ ਵੀਰ ਜੀ ਪਸਮ ਕੇ ਵੇਖਿਓ ਥਣ ਕੱਢਦੀ ਝੋਟੀ। ਅਜੇ ਵੀਰ ਜੀ ਬੱਚੇ ਨੂੰ ਦੁੱਧ ਪੀਣ ਦਾ ਵੀ ਨਹੀਂ ਪਤਾ ਪੂਰਾ।
ਠੀਕ ਹੈ, ਠੀਕ ਹੈ।
ਵਾਹਿਗੁਰੂ।
ਲਓ ਜੀ, ਇੱਧਰ ਆ ਗਏ ਪ੍ਰੇਮ ਭਾਜੀ ਬਾਲਟੀ ਲੈ ਕੇ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਹੀ ਚਾਹੀਦਾ ਜੀ।
ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਜੀ।
ਹਾਂਜੀ, ਬੱਚਾ ਪਰਿਵਾਰ ਠੀਕ ਠਾਕ ਆ?
ਚੜ੍ਹਦੀ ਕਲਾ ਜੀ।
ਮੜੀ ਖਲਾ ਦੋ ਨਹੀਂ ਤੇ
ਲਓ ਬਾਈ ਜੀ, ਆਪਾਂ ਚੈੱਕ ਕਰਾਉਂਦੇ ਤੁਹਾਨੂੰ ਪਸਮਾ ਪਸਮੂ ਬਹੁਤ ਹੀ ਚੰਗਾ ਆ ਗਿਆ ਵਾ।
ਪਸਮ ਗਈ ਜੀ ਵੀਰ ਜੀ।
ਠੀਕ ਜੀ।
ਹਾਂਜੀ ਹਾਂਜੀ। ਵੇਖੋ ਥਣ ਵੀਰ ਜੀ ਕੱਢਿਆ,
ਵੇਖੋ ਕੱਢੇ ਫਲੀਆਂ ਵਰਗਾ ਥਣ।
ਲਓ ਬਾਈ ਜੀ, ਥਣ ਥੁਣ ਐਨ ਜਿੱਦਾਂ ਕਿੱਲਾ ਕੱਢਿਆ ਹੁੰਦਾ ਵਾ। ਕਰੋ ਚੈੱਕ ਲਾਗੇ ਤੋਂ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ।
ਹਜੇ ਤੇ ਕਿੱਲਾ ਕੱਢਣਾ ਜਦੋਂ ਜਦੋਂ ਪਾਣੀ ਵੱਜਾ।
ਠੀਕ ਆ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ।
ਅਜੇ ਬਾਈ ਕਹਿੰਦਾ ਕਿ ਕਿੱਲਾ ਕੱਢਣਾ ਇਹਨੇ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਹੁਣ ਕੋਈ ਬੈਕ ਕਰਕੇ ਭਾਵੇਂ ਵੀਡੀਓ ਵੇਖ ਲੈ, ਜਿਹੜਾ ਨਹੀਂ ਪਸਮਾ ਜਿੱਥੇ ਹੈਗਾ ਮੈਂ ਤਾਂ ਉੱਥੇ ਵੀਰ ਜੀ ਥਣ ਛੋਟਾ ਲੱਗਦਾ। ਆਹ ਵੇਖੋ ਹੁਣ ਥਣ ਕੱਢਿਆ, ਵੇਖੋ ਨਾ ਮਿਲਕ ਵੇਨ ਵੇਖੋ ਵੀਰ ਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰ ਸਕਦੇ ਜੀ ਚੈੱਕ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ।
ਵੇਖੋ ਵੀਰ ਜੀ ਕੱਲਾ ਕੱਲਾ ਨਾੜ ਦੇ ਵੇਖੋ ਥਣ ਕੰਜ ਗਿੱਠ ਗਿੱਠ ਤੇ ਲੱਗਾ ਮੈਂ ਨੂੰ।
ਠੀਕ ਹੈ, ਠੀਕ ਹੈ ਜੀ।
ਕੋਈ ਵੀਰ ਜੀ ਸਾਡੀ ਮੈਂ ਥਣਾ 'ਚ ਨਹੀਂ, ਵੇਖੋ ਹੁਣ ਥਣਾ 'ਚ ਆਈ ਮੈਂ।
ਨਹੀਂ, ਸਹੀ ਗੱਲ ਹੈ।
ਹਾਂਜੀ ਹਾਂਜੀ। ਆਹ ਵੇਖੋ ਤੇ ਚਵਾ ਵੀਰ ਜੀ ਵੇਖਿਓ,
ਲਓ ਬਾਈ ਧਾਰਾਂ। ਲਓ ਬਾਈ, ਮੋਟਰ ਹੀ ਛੁੱਟ ਪਈ ਹੈ ਹਿਸਾਬ ਨਾਲ, ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਆ।
ਇਹ ਨਹੀਂ ਕੋਈ ਭੂਰ ਆ ਜਾਂ ਛੱਟਾ ਆ, ਐ ਗੋਲ ਚਵਾਈ ਲੱਗੀ ਆ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ
ਤੇ ਮਗਰਲੇ ਥਣਾਂ ਦੀ ਬਈ ਆ। ਲਓ ਬਾਈ, ਆ ਮਗਰਲੇ ਥਣਾਂ ਦੀ ਇਹ ਚੈੱਕ ਕਰ ਸਕਦੇ ਤੁਸੀਂ, ਇਹ ਵੀ ਬਿਲਕੁਲ ਪੋਲੀਆਂ ਧਾਰਾਂ ਜੇ, ਐਨ ਗੋਲ ਧਾਰਾਂ ਵਾ।
ਚਵਾ ਵੀਰ ਜੀ, ਭਾਵੇਂ ਨਿੱਕਾ ਜਿਹਾ ਨਿਆਣਾ ਚੋਵੇ, ਚਵਾ ਦਾ ਅਸੀਂ ਫੇਲ ਡੰਗਰ ਨਹੀਂ ਲੈਂਦੇ। ਪਿੱਛੇ ਹੋ ਕੇ ਵਿਖਾ ਦਿਓ ਭਾਵੇਂ ਮਾੜਾ ਜਿਹਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪਿੱਛੇ ਹੋ ਕੇ ਵਿਖਾ ਦਿਓ ਮਾੜਾ ਜਿਹਾ। ਆਹ ਵੇਖੋ ਵੀਰ ਜੀ,
ਲਓ ਬਾਈ ਜੀ, ਕਰ ਸਕਦੇ ਜੀ ਚੈੱਕ, ਹੈ ਵੀ ਠੰਡੀ ਧੀਰੀ ਆ।
ਮੈਂ ਨਾ ਹੀਰਾ ਤੇ ਨਗੀਨਾ ਹੀ ਆ।
ਇਹ ਤੋੜ ਕੇ ਵਿਖਾ, ਤੋਰ ਤੋਰ, ਮੈਂ ਇੱਧਰ ਲਿਆ।
ਹੁਣ ਵੀਰ ਜੀ ਵਿਖਾਓ ਮਾੜਾ ਲਾਗੇ ਤੋਂ ਫੇਰ, ਵੇਖੋ ਕੰਜ ਫੁੱਲੀ ਥੱਲਿਓਂ ਮਈ।
ਖੋਲੋ ਖੋਲੋ।
ਲਓ ਵੀ ਬਾਈ, ਕਰੋ ਚੈੱਕ ਫੇਰ ਇੱਕ ਨਾ ਤੋਰਾ ਤਾਰਾ ਚੈੱਕ ਕਰਾਉਂਦੇ ਆ।
ਐ ਗਿੱਠ ਗਿੱਠ ਤੇ ਵੀਰ ਜੀ ਥਣ ਲੱਗਾ ਝੋਟੀ ਨੂੰ। ਵੇਖੋ ਲੇਵਾ ਤੇ ਚੈੱਕ ਕਰੋ ਮਾੜਾ ਜਿਹਾ।
ਕਰੋ ਜੀ ਚੈੱਕ। ਬਾਕੀ ਥਣ ਥੁਣ ਤੇ ਲੇਵਾ ਲੂਆ ਜਿਹੜਾ ਬਹੁਤ ਹੀ ਚੰਗਾ ਵਾ।
ਗਾੜੀ ਮੈਂ ਵੀ ਬੜੀ ਗਾੜੀ
ਗੋਲ ਨਹੀਂ ਕਰਾਉਣਾ।
ਲੈ ਆਓ, ਲੈ ਆਓ।
ਗਾੜੀ ਗੂੜੀ ਬਹੁਤ ਜ਼ਿਆਦੀ ਮੈਂ
ਕਿੰਨੀ ਗਾੜ ਵੀਰ ਜੀ ਦੀ?
ਗਾੜ ਢਾਈ ਢਾਈ ਕਿਲੋ ਲਗਭਗ ਹੋਊਗੀ ਵੀਰ ਜੀ।
ਲਓ ਜੀ ਜੀ ਢਾਈ ਕਿਲੋ ਗਾੜ ਆ
ਹਾਂ,
ਤੇ ਪਛਾੜ ਵੀ ਖੁੱਲੀ ਹੋ ਗਈ ਇਸ ਹਿਸਾਬ ਨਾਲ। ਕਰਾਉਂਦੇ ਤੁਹਾਨੂੰ ਚੈੱਕ ਲੱਗ ਤੋਂ ਆਰਡਰ ਕੁਆਲਿਟੀ, ਥਣਾ ਦਾ ਸਾਈਜ਼ ਗੈਪ ਕਰੋ ਚੈੱਕ। ਪੰਡਾ ਹੀ ਪਾਈਆਂ ਕਰਮ ਵਾਲੀ ਨੇ।
ਬਾਲਟੀ ਦਾ ਵੀਰ ਜੀ ਧੂੰਆਂ ਕੱਢ ਦਿੰਦੀ ਐ ਇਹਦੇ,
ਅੱਛਾ ਅੱਛਾ, ਠੀਕ ਜੀ। ਲਓ ਜੀ, ਢਾਈ ਲੀਟਰ ਬਾਈ ਕਹਿੰਦਾ ਕਿ ਗਾੜ ਹੀ ਗਾੜ ਆ।
ਬਾਲਟੀ ਦਾ ਧੂੰਆਂ। ਮੈਂ ਨਾ ਚਵਾਈ ਵਾਲਾ ਬੰਦਾ ਹੋਣਾ ਚਾਹੀਦਾ, ਇਹ ਨਹੀਂ ਨਿਆਣ ਬਹਿ ਜੇ ਉਹਨੂੰ ਪਤਾ ਫਸੋਰ ਨਾ ਲੱਗੇ ਚੋਣ ਦਾ।
ਠੀਕ ਹੈ, ਠੀਕ ਹੈ।
ਵੀਰ ਜੀ, ਦੁੱਧ ਤੇਰਾਂ ਕਿਲੋ ਹੋਊਗਾ, ਪਰ ਬਾਰਾਂ ਕਿਲੋ ਕਰਕੇ ਦੇਣੀ
ਤੇ ਬਾਲਟੀ ਦਾ ਵੀ ਜੀ ਧੂੰਆਂ
ਅੱਛਾ ਅੱਛਾ,
ਦੁੱਧ ਤੇਰਾਂ।
ਕੱਢ ਦੂਗੀ ਧੂੰਆਂ ਬਾਲਟੀ ਦਾ। ਵੇਖੋ ਲੇਵਾ ਚੈੱਕ ਕਰੋ ਹੁਣ,
ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਿਲੋ ਭਾਈ ਕਹਿੰਦੇ ਘੱਟ ਦੱਸਿਆ ਵਾ, ਦੁੱਧ ਤੇਰਾਂ ਲੀਟਰ ਹੀ ਆ। ਬਾਕੀ ਬਾਰਾਂ ਦੀ ਤਾਂ ਗਰੰਟੀ ਦਿੱਤੀ ਆ ਵੀ ਚਲੋ ਕਿਸੇ ਵੇਲੇ ਉੱਪਰੇ ਥਾਂ ਜਾ ਕੇ ਫਰਕ ਪਾ ਸਕਦਾ ਥੋੜਾ ਬਹੁਤ।
ਦੁੱਧ ਤੇਰਾਂ ਲੀਟਰ। ਹਾਂਜੀ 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 ਹਾਂਜੀ।
ਹੂੰ ਚਲੋ ਜੀ।
ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰ ਲਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਮੁੱਲ ਬਿਲਕੁਲ ਜਾਇਜ਼ ਆ, ਪਰ ਫੋਨ ਤੇ ਕਰਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ।
ਮੈਂ ਨਾ ਵੇਖੋ ਬਿਊਟੀ ਵੇਖੋ ਬਸ।
ਦੱਸਿਓ ਭਾਜੀ। ਨਹੀਂ, ਸੋਹਣਾ ਫੇਸ ਕੁਆਲਿਟੀ ਸੋਹਣੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਲੇਵਾ ਇਹਦਾ ਵੀ ਚੈੱਕ ਕਰੋ, ਲੇਵਾ ਇਹਦਾ ਵੀ ਵੇਖੋ ਵੀਰ ਜੀ।
ਤੇ ਲਓ ਐ ਸੂਲ ਤੱਕ ਹੀ ਲੱਗਾ ਪਿਆ ਜੇ, ਕਰੋ ਚੈੱਕ ਕਰਮ ਵਾਲੀ।
ਮੈਂ ਨਾ ਸੂਲ ਤੱਕ ਡੱਬੀ ਵਾਲਾ ਲੇਵਾ ਲੱਗਾ ਵੇਖੋ।
ਠੀਕ ਹੈ, ਠੀਕ ਹੈ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਤੇ ਫਿਰ ਇੱਧਰ ਵੇਖੋ ਵੀਰ ਜੀ, ਆਹ ਵੇਖੋ ਇੰਜ ਆ ਨਾ, ਆਹ ਵੇਖੋ।
ਹਾਂਜੀ, ਠੀਕ ਹੈ,
ਕਿਤੇ ਇਹੋ
ਇਹ ਵਲੈਤਨ,
ਠੀਕ।
ਜਿਹੀਆਂ ਰੋਜ਼ ਰੋਜ਼ ਚੀਜ਼ਾਂ ਲੱਭਣੀਆਂ
ਇਹ ਵਲੈਤਨ ਗਾਂ ਵਾ ਵੀਰ ਜੀ, ਵਲੈਤਨ
ਨਹੀਂ, ਬਿਲਕੁਲ ਸਹੀ ਗੱਲ ਆ।
ਵੀਰ ਜੀ।
ਗਾਂ।
ਵੇਖ ਲਓ, ਕੋਈ ਪਹਾੜਾ ਨਹੀਂ ਜੇ ਗਾੜੀ, ਇੰਜ ਹੀ ਬਹਿ ਜਾਓ
ਜਿਹੜਾ ਮਰਜ਼ੀ ਪਵੇ,
ਠੀਕ ਹੈ, ਠੀਕ ਹੈ।
ਭਾਵੇਂ।
ਜਾਂ ਮਰਜ਼ੀ ਪਵੇ ਕੋਈ ਬਾਰੋ ਵਾਰੀ।
ਅੱਛਾ ਜੀ।
ਆ ਵੇਖੋ, ਇਹ ਨਹੀਂ ਆ ਵੀ ਜਿਹੜਾ
ਲਓ ਬਾਈ ਜੀ, ਇੱਕ ਉੱਠ ਕੇ ਦੂਜਾ
ਜਿਹੜਾ ਵੀਰ ਭਰਾ ਸੌਦਾ
ਮਰਜ਼ੀ ਪਵੇ।
ਬਹਿ ਜੇ।
ਕਰੂਗਾ ਨਾ ਇਹਦਾ, ਉਹਨੂੰ ਵੀ ਭਾਵੇਂ ਦਸ ਬੰਦੇ ਨਾਲ ਲੈ ਕੇ ਜੇ, ਦਸ ਬੰਦੇ ਹੀ ਥੱਲੇ ਮਹੀਂ ਦੇ ਪਾ ਦਾਂਗੇ।
ਹਾਂਜੀ।
ਹੂੰ
ਮਹੀਂ ਲੱਤ ਤੋਂ ਲੱਤ ਪੁੱਟ ਜੇ, ਮਹੀਂ ਫ੍ਰੀ ਦੇ ਦਾਂਗੇ।
ਲਓ ਵੀ ਖੁੱਲੀਆਂ ਛੋਟਾਂ
ਚਲੋ ਜੀ।
ਹਾਂਜੀ ਹਾਂਜੀ। ਇਹਦਾ ਵੀਰ ਜੀ ਇਹ ਸੂਈ ਆ, ਅੱਜ ਚੌਥਾ ਦਿਨ ਆ ਮਹੀਂ ਸੂਈ ਨੂੰ।
ਤੇ ਇਹਨੂੰ। ਅੱਛਾ ਜੀ,
ਇਹਦਾ ਵੀਰ ਜੀ ਦੋ ਘੰਟੇ ਬੱਚਾ ਰਿਹਾ, ਬੱਚਾ ਗਿਆ ਮਾਰੇ ਦਾ, ਕੱਟੀ ਹੀ ਮਗਰੇ ਦੇ।
ਅੱਛਾ ਜੀ।
ਤੇ ਆਪਾਂ ਵੀਰ ਜੀ ਗਲਤ ਕੰਮ ਨਹੀਂ ਕਰਨਾ, ਆਪਾਂ ਐਵੇਂ ਬੱਚਾ ਲਾ ਕੇ ਖਿਲਾਰ ਦਈਏ ਹੋਰ ਕੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਆਹ ਵੇਖੋ ਵੀਰ ਜੀ, ਇਹਦੀ ਆਹ ਸਭ ਆਪਣੇ ਕੋਲ ਵੀਡੀਓ ਆ ਸੁੰਦੀ ਦੀ ਮਹੀਂ ਦੀ।
ਅੱਛਾ ਜੀ।
ਆਹ ਵੇਖੋ,
ਆਹ ਵੇਖ ਲਓ ਬੱਚਾ ਚੱਟਣ ਦੀ ਇਹੋ ਮਹੀਂ ਆਪਣੇ ਘਰ।
ਠੀਕ ਹੈ, ਠੀਕ ਹੈ।
ਉਹ ਵੇਖੋ ਬੋਰਡ ਦੀ ਫੋਟੋ ਆਉਂਦੀ।
ਨਹੀਂ, ਠੀਕ ਹੈ, ਠੀਕ ਹੈ।
ਥੋੜੀ ਥੱਲੇ ਕਰੋ, ਥੱਲੇ ਕਰੋ ਨੀਵੀਂ।
ਹਾਂ ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਉਹ ਜੇਰ ਮੈਂ ਦੀ
ਲਓ ਵੀ ਆ ਚੈੱਕ ਕਰ ਸਕਦੇ ਜੇ। ਤੇ ਜੇਰ ਜੂਰ ਵੀ, ਜੇਰ ਦੀ ਪਾਈ ਵੀਡੀਓ ਬਣਾਈ।
ਲਮਕਣ ਦੀ, ਜੇਰ ਦੀ ਸਾਰੀ ਪ੍ਰੋਪਰ ਵੀਰ ਜੀ ਵੀਡੀਓ ਆਪਣੇ ਕੋਲ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ
ਆਹ ਵੇਖੋ ਜੇਰ ਦੀ ਭਾਜੀ,
ਆਹ ਭੂਸ਼ੀ
ਜੀ।
ਆਹ ਹੁਣ ਭੂਸ਼ੀ ਬਣਾਈ ਆ।
ਬਣਾਈ ਆ ਵੀਰ ਜੀ ਇਹਦੀ,
ਅੱਛਾ ਜੀ। ਲਓ ਵੀ ਆ
ਹਾਂਜੀ।
ਪਰ ਉਤਰਾ ਇਹਨੂੰ ਚਵਾਈ ਨੂੰ ਕੋਈ ਪਰਵਾਹ ਹੀ ਨਹੀਂ ਆ,
ਰੈਡੀਮੇਡ ਹੀ ਆ ਗਿਆ ਜੇ ਜਵਾਕ। ਅੱਛਾ ਅੱਛਾ।
ਚਲੋ ਬੱਚਾ ਵੀਰ ਜੀ ਕਿਸੇ ਦੇ ਘਰ ਜਾ ਕੇ ਮਰ ਸਕਦਾ ਹੈ,
ਉਦਾਂ ਹੀ ਆ।
ਨਹੀਂ, ਇਹ ਗੱਲ ਸਹੀ ਹੈ। ਚਲੋ
ਬਾਕੀ ਆਪਾਂ ਪੂਰੇ ਫੁੱਲ ਰੁਪਈਆਂ ਦੀ ਲਈ ਆ। ਮੈਂ ਹੁਣ ਤੇ ਤੁਹਾਨੂੰ ਪਤਾ ਵਾਧਾ ਘਾਟਾ ਕਰਕੇ ਦੇਣੀ ਪੈਣੀ ਆ।
ਇਹ ਤਾਂ ਗੱਲ ਹੈਗੀ, ਚਲੋ ਲੇਸ ਥੋੜੀ ਬਹੁਤੀ ਹੁਣ ਲੱਗਣੀ ਆ।
ਹਾਂਜੀ ਹਾਂਜੀ। ਬਾਕੀ ਭੂਸ਼ੀ ਦਾ ਇੱਧਰ ਰੱਖੋ, ਇਹ ਨਹੀਂ ਇਹ ਨਹੀਂ ਵੀ ਭੂਸ਼ੀ ਆ ਤੇ ਮਗਰ ਭੂਸ਼ੀ ਦੇ ਚੱਟੂਗੀ ਨਾ। ਆਹ ਵੇਖੋ ਲੋਇਓ, ਆਹ ਭੂਸ਼ੀ ਆ ਨਾ ਵੀਰ ਜੀ, ਵੇਖੋ ਇੱਧਰ, ਆਹ ਵੇਖੋ, ਭਾਵੇਂ ਕੋਠੇ ਚਾੜ ਦੋ ਭੂਸ਼ੀ ਤੇ ਡਰਦੀ ਥੋੜੀ ਜਿਹੀ ਆ, ਪੂਰੀ ਭੂਸ਼ੀ ਚੱਟਦੀ ਆ, ਵੇਖ ਲਓ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਉਹ ਲਿਆ ਮੈਂ ਥੋੜਾ ਜਿਹਾ।
ਡਰਦੀ ਵੀਰ ਜੀ ਥੋੜੀ ਬਾਹਰ ਨਿਕਲ।
ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ ਵਾਧਾ ਘਾਟਾ।
ਲਓ ਵੀ ਕਰੋ ਚੈੱਕ।
ਆਹ ਵੇਖੋ ਵੀਰ ਜੀ,
ਖੋਲਦੀ ਰਸਾ ਰਸਾ ਥੋੜੀ ਉੱਤੇ।
ਤੇ ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ ਝੋਟੀ ਦਾ। ਤੇ ਇਹਦੇ ਕੋਲ ਕਿੰਨਾ ਜੇ ਭਾਜੀ ਬੋਲਾ ਬੋਲਾ ਫਿਰ?
ਆਹ ਵੇਖੋ ਵੀਰ ਜੀ, ਭੂਸ਼ੀ ਦੇ ਮਗਰ ਵੇਖੋ ਜਲਦੀ।
ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਬਾਰਾਂ ਕਿਲੋ ਬੋਲਾ ਹੋਊਗਾ ਹੁਣ।
ਅੱਛਾ ਅੱਛਾ।
ਆਹ ਵੇਖ ਲਓ ਵੀਰ ਜੀ, ਆਹ ਵੇਖੋ ਜਲਦੀ।
ਲਓ ਜੀ, ਬਾਰਾਂ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਆ। ਇਹਦੇ ਕੋਲ ਪੰਡਾਂ ਪਾਈਆਂ ਕਰਮ ਵਾਲੀ ਨੇ।
ਹੈਲੋ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਯਾਰ ਕਿ ਤੀਜਾ ਸੂਈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਜੇ।
ਹਾਂਜੀ, ਪਿਓਰ ਤੀਸਰਾ ਸੂਆ ਜੇ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਫੇਰ ਭਾਵੇਂ ਇਹਦੇ ਥੱਲੇ ਐਂਜੀ ਬਹਿ ਜਾਓ, ਐਂਜੀ ਬਹਿ ਜਾਓ।
ਕਿੰਨਾ ਦੁੱਧ? ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਝੋਟੀ 'ਚ ਬਹੁਤ ਆ।
ਸੀਲੀਆਂ ਬੜੀਆਂ ਵੀਰ ਜੀ, ਬਾਕੀ ਸੀਲੀਆਂ ਨਹੀਂ ਬਰੀਡ ਆ, ਕੋਈ ਡਾਕਟਰ ਫੇਲ ਨਹੀਂ ਕਰ ਸਕਦਾ ਵੀ ਮੈਂ ਨੀਲੀ ਰਾਵੀ ਦੀ ਨਹੀਂ ਆ, ਵੀ ਕੋਈ ਨਿਸ਼ਾਨੀ ਨਹੀਂ ਵੀਰ ਜੀ, ਸੂਲ ਤੱਕ ਨਿਸ਼ਾਨੀਆਂ ਹੈਗੀਆਂ।
ਤੇ ਠੀਕ ਹੈ, ਠੀਕ ਹੈ। ਨਹੀਂ ਸੂਲ ਤੱਕ ਵੀ ਬਾਈ ਆ, ਸੂਲ ਤੱਕ ਵੀ।
ਤੇ ਲੇਵਾ ਵੇਖੋ ਵੀਰ ਜੀ।
ਲਓ ਬਾਈ ਜੀ, ਕਰ ਸਕਦੇ ਚੈੱਕ, ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ ਆ।
ਇਹ ਵੀਰ ਜੀ ਵੀਰ ਹੁਣ ਆਪਾਂ ਆਪਾਂ ਵੀਰ ਜੀ ਗਰੰਟੀ ਨਹੀਂ ਦਿੰਦੇ, ਉਹਨਾਂ ਡਾਇਮੰਡ ਦਾ ਆਖਿਆ ਮੈਂ ਸਾਨੂੰ ਵੀ ਇਹ ਡਾਇਮੰਡ ਦੀ ਆ, ਅੱਗੋਂ ਕੋ ਆਪਣੀ ਸਮਝਣਾ ਲੈ ਜੇ ਵੀਰ ਜੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਦੁੱਧ ਵਾਲੀ ਆ?
ਹਾਂਜੀ ਹਾਂਜੀ, ਇਹ ਦੁੱਧ ਵੀਰ ਜੀ ਸਤਾਰਾਂ ਕਿਲੋ ਪਿਛਲੀ ਵਾਰ ਚੋਇਆ ਜੀ ਉਹਨਾਂ ਵੀਰਾਂ, ਤੇ ਐਰ ਕੀ ਤੁਹਾਨੂੰ ਪਤਾ ਕਿਸੇ ਦੀ ਸੇਵਾ ਦਾ, ਹੁਣ ਵੀ ਦੁੱਧ ਤੇਰਾਂ ਕਿਲੋ ਬੌਲਾ ਹੋਊਗਾ।
ਅੱਛਾ ਅੱਛਾ। ਅੱਛਾ ਜੀ।
ਹਜੇ ਮੈਂ ਮੈਲਾ ਨਾ ਨਾ ਕਿਸੇ ਦੇ ਘਰ ਜਾ ਕੇ ਮਾਰੇ ਤਾਂ ਵੀ ਕੋ ਫੋਨ ਲਾ ਲਿਆ ਨੂੰ ਵੀ ਮੈਲਾ ਨਹੀਂ ਮਾਰਿਆ ਤੁਹਾਡੀ ਮੈਂ ਨੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਡੀਓ ਕਿਸੇ ਨੂੰ ਸੈਂਡ ਕਰ ਦਾਂਗੇ ਜਿਹੜੇ ਵੀਰ ਭਰਾ ਨੇ ਸੌਦਾ ਹੋ ਗਿਆ।
ਅੱਛਾ ਅੱਛਾ। ਲਓ ਬਾਈ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਆ।
ਹਾਂਜੀ ਹਾਂਜੀ, ਬਾਕੀ ਨੀਲੀ ਰਾਵੀ ਚਲੋ ਹੁਣ ਤੇ ਤੁਹਾਨੂੰ ਪਤਾ ਥੋੜਾ ਬਹੁਤਾ ਇਹਨੇ ਵਾਧਾ ਘਾਟਾ ਕਰਕੇ ਹੀ ਜਾਣਾ, ਪਰ ਜਿਹੜੇ ਵੀਰ ਨੇ ਘਰ ਚੋਣੀ ਆ ਨਾ ਉਹਦੇ ਵਾਸਤੇ ਬਹੁਤ ਵਧੀਆ ਹੈ ਮੈਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ। ਤੇ ਇਹਦੀ ਗਾੜ ਗੁੜ ਕਿੰਨੀ ਕੁ ਆ?
ਹਾਂਜੀ, ਇਹਦੀ ਵੀ ਵੀਰ ਜੀ ਦੋ ਢਾਈ ਕਿਲੋ ਦੇ ਲਗਭਗ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਢਾਈ ਕਿਲੋ ਇਹਦੀ ਵੀ ਗਾੜ ਹੀ ਗਾੜ ਜੇ।
ਹਾਂ, ਬਾਕੀ ਬੰਤਰ ਬੜੀ ਆ ਸਾਰੀ ਵੀਰ ਜੀ, ਜਦੋਂ ਮੈਲਾ ਮੂਲਾ ਮਾਰਿਆ ਨਾ ਆ ਸਾਰੀਆਂ ਢਿੱਲਾਂ ਢੁੱਲਾਂ ਕੱਢਣੀਆਂ।
ਤੇ ਬਾਕੀ ਸਫਾਈਆਂ ਸਫਾਈਆਂ ਚੱਡੇ ਤੇ ਬਹੁਤ ਹੀ ਆ।
ਇਹ ਵੀਰ ਜੀ ਸਤਾਰਾਂ ਕਿਲੋ ਦੀ ਉਤਰਾ ਗਰੰਟੀ ਦਿੱਤੀ ਉਹਨਾਂ ਨੇ ਘਰ ਵਾਲਿਆਂ ਨੇ ਸਾਨੂੰ, ਪਰ ਬਾਕੀ ਦੁੱਧ ਆ ਪਾਏ ਦਾ
ਠੀਕ ਹੈ। ਅੱਛਾ ਜੀ।
ਫੇਰ ਵੀਰ ਜੀ ਮੜੀ
ਹਾਂਜੀ ਹਾਂਜੀ।
ਐਵੇਂ ਅਸੀਂ ਤਰਾਤੀ ਜਾਈਏ।
ਤੋਰ ਦਈਏ, ਮੜੀ ਚੰਗੀ ਤਰ੍ਹਾਂ ਤੋਰ ਦਈਏ।
ਠੀਕ ਹੈ, ਠੀਕ ਹੈ।
ਬਾਕੀ ਵੱਡੀ ਹੈ ਨਾ, ਕੋਈ ਛੋਟੀ ਸਮਝ ਕੇ ਨਾ ਸੌਦਾ ਕਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਜੇ। ਤੇ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਉਹਨਾਂ ਗਰੰਟੀ ਤੇ ਸਾਨੂੰ ਦਿੱਤੀ ਆ। ਤੇ ਥਣ ਥੂਣ ਜਿਹੜਾ ਹੈ ਨੋਕ ਵਾਲਾ ਲੱਗਾ ਤੇ ਬਹੁਤ ਹੀ ਚੰਗਾ ਥਣ ਆ।
ਇੱਧਰ ਦੇਖੋ ਵੀਰ ਜੀ, ਗਲੀ 'ਚ ਬਹਿ ਜਾਓ ਭਾਵੇਂ, ਵੇਖੋ ਗਲੀ 'ਚ ਭਾਵੇਂ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਲੋ ਬੱਤੋ ਏ ਵੇਖੋ ਗਲੀ 'ਚ ਭਾਵੇਂ ਬਹਿ ਜਾਓ, ਪਰਵਾਹ ਥੋੜਾ ਇਹੋ ਜਿਹੀਆਂ ਚੀਜ਼ਾਂ ਕਿਹੜੀਆਂ ਕਿਤੇ ਰੋਜ਼ ਰੋਜ਼ ਮਿਲਦੀਆਂ।
ਲਓ ਬਾਈ ਜੀ, ਕਰੋ ਚੈੱਕ, ਭਾਵੇਂ ਰਾਤ ਵਿਚਕਾਰ ਵਿਹੜੇ ਦੇ ਖਿਲਾਰ ਕੇ ਚਵਾਈ ਕਰੀ ਜਾਓ ਇਹਦੀ, ਇੰਨੀ ਠੰਡੀ ਆ। ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਇਹਦੇ ਵੀ ਚੰਗੀਆਂ ਆ ਗਈਆਂ ਵਾ।
ਤੇ ਸਿੰਗ ਵੀ ਚਿੱਟਾ ਜੇ ਇੱਕ,
ਠੀਕ ਹੈ, ਠੀਕ ਹੈ ਜੀ।
ਦੋਵੇਂ ਜੱਡੇ।
ਇਹਦਾ ਇਹਦਾ ਵੀ ਚਿੱਟ ਪੁਣਾ ਹੈਗਾ ਥੋੜਾ।
ਠੀਕ ਆ। ਨਹੀਂ ਜਵਾਬ ਚਲੋ ਦੋਵਾਂ 'ਚ ਹੈਗੇ ਆ। ਤੇ ਬਾਕੀ ਬੰਤਰ ਬੰਤਰ ਜਿਹੜੀ ਚੱਡੇ ਦੀ ਸਫਾਈਆਂ ਸਫਾਈਆਂ ਬਹੁਤ ਹੀ ਆ ਗਈਆਂ। ਤੇ ਇਹਦਾ ਮੁੱਲ ਭਾਜੀ ਯਾਰ?
ਮੁੱਲ ਇਹਦਾ ਵੀ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ ਜੀ।
ਹਾਂਜੀ ਹਾਂਜੀ, ਬਾਕੀ ਕਈ ਵੀਰ ਭਰਾਵਾਂ ਨੇ ਨਾ ਵੇਚਣ ਵਾਸਤੇ ਖੜ ਵੇਚਣ ਵਾਸਤੇ ਖੜਨੀਆਂ ਹੁੰਦੀਆਂ ਆ, ਉਹਨਾਂ ਵੀ ਤੁਹਾਨੂੰ ਪਤਾ ਗਾਂ ਮੁੱਲ ਉੱਚੇ ਕਰਕੇ ਪਾਉਣੀਆਂ ਹੁੰਦੀਆਂ ਤੇ ਫਿਰ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਰੱਖ ਲਈਏ, ਰੱਖ ਲਈਏ ਭਾਜੀ। ਹਾਂ,
ਉਹਨਾਂ ਵੇਚਣੀਆਂ ਕਿਉਂ ਵੀ ਕਾਰੋਬਾਰੀ ਗਾਹ ਘਾਟੇ ਕੋ ਜ਼ਿਆਦਾ ਖੜਦਾ।
ਅੱਛਾ ਅੱਛਾ,
ਇਹ ਵੀ ਚੈਨਲਾਂ ਤੇ ਚੜਨੀਆਂ ਗਾਂ ਦੀ ਗਾਂ ਮਹਿੰਗੀਆਂ ਹੁੰਦੀਆਂ ਜਾਣੀਆਂ।
ਠੀਕ ਹੈ ਠੀਕ ਹੈ ਜੀ, ਇਹ ਤੇ ਗੱਲ ਹੈਗੀ ਆ।
ਹਾਂਜੀ ਹਾਂਜੀ, ਹਜੇ ਤਾਂ ਸ਼ੁਰੂਆਤ ਹੀ ਹੋਈਆਂ, ਘਰਾਂ 'ਚ ਵਿਚਾਰੀਆਂ ਨਿਕਲੀਆਂ ਬਾਹਰ।
ਠੀਕ ਹੈ ਠੀਕ ਹੈ। ਲਓ ਭਾਜੀ, ਇਹਦਾ ਵੀ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹੁਣ ਅੱਡਿਆਂ ਦੇ ਹੁਣ ਅੱਡਿਆਂ ਬਾਕੀ ਵੀਰ ਜੀ ਬੈਗ ਲੇਵੇ ਲੱਗੇ ਸਾਰੀਆਂ ਨੂੰ, ਡੱਬੀਦਾਰ ਲੱਗੇ ਲੇਵੇ।
ਠੀਕ ਹੈ ਠੀਕ ਹੈ ਠੀਕ ਹੈ।
ਵੇਖੋ ਲੇਵਾ ਕਿੰਨਾ ਸੋਹਣਾ ਲੱਗਾ ਵੀਰ ਜੀ।
ਤੇ ਚੱਡੇ ਚੁੱਡੇ ਬਹੁਤ ਹੀ ਚੰਗੇ ਆ ਤੇ
ਹਾਂਜੀ ਹਾਂਜੀ,
ਕਰੋ
ਸਫਾਈਆਂ ਵੀ ਪੂਰੀਆਂ, ਚੱਡੇ ਆ ਗਈਆਂ ਤੇ ਮਿਲਕ ਵੈਨ ਜਿਵੇਂ ਐਨ ਪਾਈਪਾਂ ਹੀ ਲੱਗੀਆਂ ਪਈਆਂ ਜੇ।
ਆਹ ਵੇਖੋ ਵੀਰ ਜੀ, ਆਹ ਪੈਪਾਂ ਵਿਖਾਓ ਇੱਧਰ ਮਾੜੀਆਂ ਜਿਹੀਆਂ। ਆਹ ਵੇਖੋ ਵਿਖਾਓ ਇੱਧਰ ਪੈਪਾਂ ਚੰਗੀ ਤਰ੍ਹਾਂ ਵਿਖਾ ਦਿਓ ਜੀ।
ਲਓ ਬਾਈ, ਲਾਗੇ ਤੋਂ ਕਰੋ ਚੈੱਕ, ਪਾਈਪਾਂ ਹੀ ਭਰੀਆਂ ਵਾ ਰੱਬ ਨੇ। ਬਾਕੀ ਨਾੜਾਂ ਨੂੜਾਂ ਇੱਧਰ ਵੀ ਚੱਡੇ ਤੇ ਚੰਗੀਆਂ ਆ ਗਈਆਂ ਜੇ,
ਆਹ ਵੇਖੋ ਵੀਰ ਜੀ, ਆਹ ਵੇਖੋ ਪਿਆਗ ਨਹੀਂ ਨਾਗ ਵਾਲਾ।
ਐ ਡਾਇਰੈਕਟ ਹੀ ਪਾਈਪਾਂ ਲਾਈਆਂ ਰੱਬ ਨੇ। ਨਹੀਂ, ਸਹੀ ਗੱਲ ਹੈ ਜੀ।
ਹਾਂ ਹਾਂ,
ਤੇ ਇਹਦਾ ਵੀ ਫਿਰ ਮੁੱਲ ਫੋਨ ਤੇ ਹੀ?
ਫੋਨ ਤੇ ਹੀ ਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ, ਆਹ ਵੇਖੋ ਭਾਅ ਨਾਲ ਹੀ ਮਾਲ ਦੇ ਦੇਣਾ ਵੀਰ ਜੀ,
ਲਓ ਭਾਜੀ, ਬਾਈ ਕਹਿੰਦਾ ਕਿ ਦੇ ਬਿਲਕੁਲ ਭਾਅ ਨਾਲ ਹੀ ਆਪਾਂ ਦੇਣੀਆਂ ਵਾ।
ਮਾਲ ਭਾੜ ਦੇਣਾ, ਇਹ ਨੀ ਫੋਨ ਤੇ ਗੱਲ ਕਰ ਲਈ
ਕਿਉਂ ਵੀ ਵੇਚਣ ਵਾਸਤੇ
ਹਾਂਜੀ
ਇਹਨਾਂ
ਖੜਨੇ, ਫਿਰ ਤੁਹਾਨੂੰ ਪਤਾ ਅਗਲੇ ਨੇ ਵੇਚਣ ਵਾਸਤੇ ਮੁੱਲ ਥੋੜਾ ਨੰਗਾ ਹੋ ਜਾਂਦਾ।
ਹਾਂਜੀ। ਤੇ ਇਹਦਾ ਕਾਰਨ ਇਹੋ ਹੀ ਆ ਵੀ ਚਲੋ ਇਹਨਾਂ ਕੋਲ ਕਾਰੋਬਾਰੀ ਅੱਗੇ ਵੀ ਲੈ ਜਾਂਦੇ ਆ ਤੇ ਉਸ ਹਿਸਾਬ ਨਾਲ ਫਿਰ ਤਾਂ ਕਰਕੇ ਨਹੀਂ ਦੱਸਿਆ ਬਾਈ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ,
ਵੇਖੋ ਨੀਲੀ ਦੀ ਝੋਟੀ ਵੀਰ ਜੀ, ਨਿੱਕੀ ਨਿੱਕੀ ਸਿੰਗੀ ਲੱਗੀ
ਦੱਸਿਓ ਭਾਜੀ ਇਹਦੇ ਬਾਰੇ।
ਪਿਓਰ ਨੀਲੀ ਵੀਰ ਜੀ। ਨਹੀਂ ਤਾਂ ਤੁਹਾਨੂੰ ਪਤਾ ਬਹੁਤ ਨੀਲੀ ਰਾਵੀ ਲਿਆ ਕੇ ਵੇਚੀ ਦਾ ਮਾਲ, ਪਰ ਸਿੰਗੀ ਇੰਨੀ ਛੋਟੀ ਨਹੀਂ ਹੁੰਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਨੀਲੀ ਰਾਵੀ ਜਿਵੇਂ ਆਉਂਦੀ ਹੈ, ਮੋਹਰਾ ਨਸਲ ਚ ਆ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਸਿੰਗੀ ਵੇਖੋ ਬਸ ਕਿੱਡੀ ਡਾਢੀ ਲੱਗੀ।
ਲਓ ਬਈ, ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਜੇ।
ਇਹਦਾ ਵੀ ਸਿੰਗ ਨਿੱਕਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਵੀਰ ਜੀ ਆਪਣੇ ਕੋ ਗਈ, ਆਪਾਂ ਉਧਰੋਂ ਲਿਆਂਦੀ ਸੀ ਕੱਟੀ ਏ, ਇਹ ਆਪਣੇ ਕੋ ਗਈ, ਇਹਦੀ ਵੀ ਤੁਹਾਨੂੰ ਵੀਡੀਓ ਵਿਖਾ ਦਿੰਦੇ ਆ।
ਇਹ ਕਿੰਨਵਾਂ ਸੂਆ ਸੂਈ ਆ? ਅੱਛਾ ਜੀ। ਠੀਕ ਹੈ ਜੀ।
ਤੇ ਸੱਜਰ ਸੂਈ ਜਿੱਦਣ ਖੜੀ ਹੈ ਵੀਰ ਜੀ ਉਹਨਾਂ ਨੇ।
ਹਾਂਜੀ ਹਾਂਜੀ, ਇਹ ਜਿੱਦਣ ਆਪਾਂ ਵੇਚੀ ਸੀ ਬਿਲਕੁਲ ਨਾੜੂ ਸਾਡੇ ਘਰੇ ਸੂਈ ਗੱਭਣ ਲਈ ਸੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਆਹ ਵੇਖੋ ਵੀਰ ਜੀ, ਆਹ ਵੇਖੋ ਸਾਡੇ ਘਰ ਸੂਈ ਆ। ਮੈਂ ਇਹੋ ਕੱਟਾ ਮਗਰ ਇਹਦੇ, ਬੋਲੇ ਮੱਥੇ ਦਾ ਕੱਟਾ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹੋ ਜੇ ਝੋਟੀ ਤੇ ਇਹੋ ਹੀ ਕੱਟਾ ਜੇ। ਠੀਕ ਹੈ ਠੀਕ ਹੈ।
ਹਾਂਜੀ, ਵੇਖ ਲਓ ਕੈਂਚ ਬਣੀ ਜੇਰ ਪਾਉਂਦੀ ਹੈ ਜੀ।
ਸਿੰਗ ਸੁੰਗ ਵੀ ਉਹੀ ਆ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਹੁਣ ਕਿੰਨਾ ਟਾਈਮ ਹੋ ਗਿਆ ਇਹਨੂੰ?
ਹੁਣ ਵੀਰ ਜੀ ਆਹ ਵੇਖ ਲਓ ਤੁਹਾਡੇ ਸਾਹਮਣੇ ਜੇ ਬੱਚਾ, ਸਾਢੇ ਤਿੰਨ ਮਹੀਨੇ ਹੋ ਗਏ ਜੀ ਵੀਰ ਜੀ ਸੂਈ ਨੂੰ ਇਹਨੂੰ।
ਇਹ ਵਿਸਾਖ
ਠੀਕ ਹੈ ਠੀਕ ਹੈ। ਲਓ ਜੀ, ਸਾਢੇ ਕੁ ਤਿੰਨ ਮਹੀਨੇ ਦਾ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਸਾਢੇ ਕੁ ਤਿੰਨ ਮਹੀਨੇ ਆ ਕੱਟਾ ਜੇ ਮਗਰ, ਡੇਢ ਕੁ ਮਹੀਨੇ ਦੀ ਬਣੀ ਵੀ ਜੀ।
ਅੱਛਾ ਜੀ। ਅੱਛਾ ਜੀ, ਤੇ ਦੁੱਧ ਕਿੰਨਾ ਕੋਲ?
ਤੇ ਲੇਵਾ ਵੇਖ ਲਓ ਹਜੇ ਵੀ ਸੱਜਣਾ ਗਲਾਈ ਫਿਰਦੀ ਆ, ਵੇਖ ਲਓ ਲੇਵਾ ਚੈੱਕ ਕਰੋ।
ਲਓ ਬਾਈ ਜੀ, ਕਰੋ ਚੈੱਕ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ।
ਜਿੰਨਾ ਕੁ ਆਮ ਸੱਜਣਾ ਹੁਣ ਲਾਉਂਦੀਆਂ ਨਾ ਲੇਵਾ, ਇੰਨੀ ਕੁ ਵੇਲੋ ਤੋਕੜੀ ਲਾਈ ਫਿਰਦੀ ਜੇ।
ਹਾਂਜੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ।
ਮੈਂ ਰਿਕਾਰਡੜ ਆ ਬਸ, ਕਿਸੇ ਨੇ ਸਾਰੀ ਨਹੀਂ ਪਾਈ, ਕਿੱਕਰ ਥੱਲੇ ਬੰਨ ਛੜੀ ਆ।
ਇਹ ਫੜ ਕੇ
ਅੱਛਾ ਅੱਛਾ।
ਹਾਂਜੀ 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 ਹਾਂਜੀ,
ਕਿੱਕੜ ਦੇ ਬੰਨ ਛੜੀ ਹੈ।
ਠੀਕ ਹੈ ਠੀਕ ਹੈ ਜੀ। ਆਹੋ ਚਲੋ ਪਤਾ ਲੱਗਣ ਡਿਆ, ਸਾਂਭ ਸੂਮ ਘੱਟ ਕੀਤੀ ਹੈ ਨਾ ਜਾ ਕੇ।
ਪੱਠੇ ਇਹਦੀ ਮਾਤੀ ਮਾਰ ਛੜੀ ਵਿਚਾਰੀ ਦੀ ਤੇ।
ਹਾਂਜੀ ਹਾਂਜੀ ਹਾਂਜੀ।
ਹਾਂ, ਪੱਠੇ ਲੋਕ ਪਾਉਂਦੇ ਨਹੀਂ, ਦੁੱਧ ਆਂਦੇ ਚੋਈ ਜਾਈਏ।
ਆ ਵੀ ਹੁਣ ਮਸ਼ੀਨ ਥੋੜੀ ਆ ਵੀ।
ਆਹ ਆਹ ਵੇਖ ਲਓ ਵੀਰ ਜੀ, ਟੇਢਾ ਕੱਟ ਜਾਂ ਸ਼ੇਰਾ ਵੀਰ ਦੇ ਆਂਦਾ ਹੁੰਦਾ, ਟੇਢਾ ਕੱਟ ਤੇ ਮਣਕੀ ਅੱਖ।
ਠੀਕ ਹੈ ਠੀਕ ਹੈ। ਠੀਕ ਹੈ ਜੀ। ਇਹ ਹੁਣ ਇਹਦੇ ਕੋਲ ਕਿੰਨਾ ਮੌਕੇ ਤੇ ਦੁੱਧ?
ਹਾਂ, ਮੌਕੇ ਦੇ ਵੀਰ ਜੀ ਇਹਦੇ ਕੋਲ ਸੱਤ ਕਿਲੋ ਹੋਊਗਾ ਕੰਡੇ ਵਾਲਾ,
ਠੀਕ ਹੈ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਹੈ ਇਸ ਟਾਈਮ ਮੇਰੇ ਕੋਲ ਤਿਆਰ
ਉਹ ਤਾਂ ਠੀਕ ਹੈ, ਪਰ
ਅੱਠ ਜਾਂ ਸੱਤ ਕਿਲੋ ਕੰਡੇ ਵਾਲਾ ਜੀ।
ਆ। ਅੱਛਾ ਜੀ।
ਹਾਂਜੀ,
ਤੇ ਦੁੱਧ ਬਾਈ ਹੋਣੀ ਆਂਦੇ ਵੀ ਕਿਲੋ ਘੱਟ ਹੀ ਦੱਸਣਾ ਆਪਾਂ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ।
ਸਿੰਘ ਦੇ ਉੱਤੇ ਤੇ ਆਹ ਵੇਖ ਲਓ ਵੀਰ ਜੀ, ਸਿੰਘ ਸਿੰਗੀ ਦੇ ਉੱਤੇ ਹੱਥ ਰੱਖ ਦਈਏ ਨਾ, ਸਿੰਘ ਲੁਕ ਜਾਂਦਾ ਪੂਰਾ, ਹੱਥ ਰੱਖ ਦਈਏ ਨਾ ਉੱਤੇ ਨਿਗਾਹ ਜਿਹਾ ਬਿਲਕੁਲ ਟਿਊਮ ਆ ਤੇ।
ਠੀਕ ਹੈ ਠੀਕ ਹੈ। ਐ ਨਿੱਘਾ ਨਿੱਘਾ ਜਿਹਾ ਸਿੰਗ ਆ।
ਆਹ ਵੇਖੋ,
ਠੀਕ ਹੈ ਠੀਕ ਹੈ ਜੀ। ਤੇ ਇਹਨੇ ਸੱਜਣ ਨੇ ਫਿਰ ਕਿੰਨਾ ਕੁ ਦਿੱਤਾ ਸੀ ਦੁੱਧ?
ਇਹਨੇ ਵੀ ਜੀ ਸੱਜਰ ਨੇ ਕੱਢਿਆ ਜੇ ਚੌਦਾਂ ਕਿਲੋ ਦੁੱਧ।
ਠੀਕ ਹੈ ਜੀ। ਲਓ ਜੀ, ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ
ਲੇਵਾ ਵੇਖ ਲਓ ਹੁਣ ਵੀ ਟੈਂਟ ਲਾਈ ਫਿਰ।
ਤੇ ਲੇਵੇ ਲੂਵੇ ਵੱਲੋਂ ਹੁਣ ਵੀ ਇਸ ਟਾਈਮ ਵੀ ਬਹੁਤ ਹੀ ਵਧੀਆ। ਬਾਕੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਫਿਰ ਇਹਨੇ ਨੌ ਦਸ ਕਿਲੋ ਕਰ ਜਾਣਾ।
ਦੁੱਧ ਕੱਟ ਕੇ ਦਸ ਗਿਆਰਾਂ ਕਿਲੋ ਵੀਰ ਜੀ ਫਿਰ।
ਠੀਕ ਹੈ, ਠੀਕ ਹੈ ਜੀ। ਤੇ ਬਿੰਦੀਆਂ ਬੁੰਦੀਆਂ ਵਾਲਾ ਚੱਡਾ ਆ ਗਿਆ ਵਾ ਥੋੜਾ। ਲਓ ਜੀ, ਕਰੋ ਜੀ ਚੈੱਕ।
ਆਹ ਵੇਖੋ ਵੀਰ ਜੀ, ਆਹ ਵੇਖ ਲਓ, ਬਟਨ ਵਾਲਾ ਲੇਵਾ ਲੱਗਾ ਜੇ।
ਹੂੰ।
ਠੀਕ ਹੈ, ਠੀਕ ਹੈ ਜੀ।
ਬਟਨ ਤੇ ਉਦੋਂ ਵੀ ਜਦੋਂ ਸੱਜਰ ਸੂਈ ਸੀ, ਹੁਣ ਬਟਨ ਬਣਾਉਣੇ ਪੈਣਗੇ ਅਗਲੇ ਸੂਏ।
ਹਾਂਜੀ, ਇਹ ਵੀ ਗੱਲ ਹੈਗੀ, ਹੁਣ ਸਾਹ ਸੂਹ ਫੇਰ ਪਤਾ ਲੱਗੂਗਾ।
ਇਹ ਕੋਈ ਲੈ ਗਿਆ ਨਾ ਸੇਵਾ ਵਾਲਾ ਵੀਰ,
ਹਾਂਜੀ ਹਾਂਜੀ।
ਜੇ ਜੇ ਕੋਈ ਭੈਣ ਭਰਾ ਨੇ ਲੈਣੀ, ਪਹਿਲਾਂ ਅਸੀਂ ਵੀਡੀਓ ਪਾ ਦਾਂਗੇ ਝੋਟੀ ਦੀ, ਉਹਨੂੰ ਉਹਨੂੰ ਤਸੱਲੀ
ਅੱਛਾ ਜੀ।
ਪਹਿਲਾਂ ਵੀਡੀਓ ਪਾਵਾਂਗੇ ਜਦੋਂ ਸੱਜਰ ਸੂਈ ਸੀ,
ਹੋ ਗਈ ਪੂਰੀ ਸੱਜਰ ਸੂਈ ਪੂਰੀ ਝੋਟੀ
ਅੱਛਾ ਅੱਛਾ।
ਫੇਰ ਸੌਦਾ ਕਰਾਂਗੇ।
ਪਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਬਾਕੀ ਵੀਰ ਜੀ ਵੇਖੋ ਕਾਠੀ ਕੁਠੀ ਕਿੰਨੀ ਆ। ਬਾਕੀ ਪਲੀ ਹੁਣ ਕਿਸੇ ਦੇ ਸੇਵਾ ਵਾਲੇ ਘਰ ਚਲ ਗਈ ਨਾ, ਰਾਜੀ ਹੋ ਗਈ, ਇਹੋ ਝੋਟੀ ਦੱਸੂਗੀ।
ਹਾਂਜੀ
ਪਰ ਬਰੀਡ ਚ ਕੰਜ ਕੱਟੀ ਵੀਰ ਜੀ ਲੈਣ ਚੱਲ ਜੀ ਅੱਜ, ਕਿੰਨਿਆਂ ਰੁਪਈਆਂ ਦੀ ਕੰਜ ਕੱਟੀ ਆਉਂਦੀ ਹੈ ਤੇ ਮੰਨ ਲਓ ਤਿੰਨ ਚਾਰ ਸਾਲ ਸਾਂਭਣੀ ਆ ਉਹ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਬਈ ਫਿਰ ਮੁੱਲ?
ਰੇਟ?
ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ ਵੀਰ ਜੀ।
ਹਾਂਜੀ।
ਇਹਦਾ ਵੀਰ ਜੀ ਸੱਤਰ ਦੀ ਦੇ ਦਈਏ, ਪੰਜ ਹਜ਼ਾਰ ਦਾ ਵੀਰ ਜੀ, ਮਗਰ ਕੱਟਾ ਨੂੰ ਪੰਜ ਹਜ਼ਾਰ ਦਾ ਦੇ ਜੇ, ਪਰ ਮਿਲਦੀ ਕੱਟੇ ਦੇ ਜੇ।
ਇਹ ਕਰ ਦਈਏ ਮਾਨਤਾਨ। ਅੱਛਾ, ਤੇ ਕਰੀਏ ਪ੍ਰੇਮ ਭਾਜੀ ਫਿਰ ਜਾਇਜ਼ ਜਿਹਾ।
ਹਾਂਜੀ ਹਾਂਜੀ। ਇਹਦੀਆਂ ਵੀ ਨਾੜਾਂ ਨੂੜਾਂ ਵਿਖਾ ਦੋ ਲਾਗੇ ਤੋਂ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਬਾਕੀ ਮਾਣ ਹੋਊਗਾ।
ਅੱਛਾ ਜੀ।
ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ ਨਾ, ਮਾਣ ਕਰਾਂਗੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਇਹ ਨਹੀਂ ਆ ਵੀ ਲੋਹੇ ਦੇ ਲਕੀਰ ਆ।
ਲਓ ਜੀ, ਮਾਨ ਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ।
ਹਾਂਜੀ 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 ਹਾਂਜੀ।
ਤੇ ਪ੍ਰੇਮ ਸਿੰਘ ਦੀ ਹੱਟੀ ਹੈ ਤੇ ਬਾਈ ਹੋਣੀ ਮੋੜਦੇ ਨਹੀਂ ਕਿਸੇ ਨੂੰ ਵੀ ਖਾਲੀ।
ਨਹੀਂ ਨਹੀਂ, ਖਾਲੀ ਕਿਉਂ ਮੋੜਨਾ।
ਬਹੁਤ ਪਿਆਰ ਵਾਲੇ ਬੰਦੇ ਤੇ ਚਲੋ ਨਾਮ ਵੀ ਭਾਈ ਉਹਨਾਂ ਦਾ ਪ੍ਰੇਮ ਸਿੰਘ ਹੀ ਆ
ਹਾਂਜੀ ਹਾਂਜੀ।
ਹੂੰ।
ਤੇ ਗੱਲਾਂ ਵੀ ਪਿਆਰ ਵਾਲੀਆਂ ਤੇ ਮਾਨ ਤਾਨ ਵੀ ਪੂਰਾ। ਤੇ ਚਲੋ ਮੌਕੇ ਤੇ ਕਰ ਦਿਓ ਭਾਈ ਫਿਰ ਛੋਟ ਛੱਪਾ ਹੋਰ। ਤੇ ਆਹ ਝੋਟੀ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਇਹਦੇ ਕੋ ਇਹ ਸੂਈ ਜੇ ਪੰਦਰਾਂ ਦਿਨਾਂ ਦੀ ਝੋਟੀ।
ਅੱਛਾ ਜੀ।
ਇਹ ਵੀਰ ਜੀ ਆਪਾਂ ਜਿਹੜੇ ਵੀਰ ਕੋ ਲੈਂਦੀ ਆ ਨਾ, ਉਹਦੇ ਘਰ ਇਹਨੇ ਵੀਰ ਜੀ ਮਾਸਾ ਸਰਨ ਮਾੜੀ ਜੀ ਮਾਰਦੀ ਆ।
ਹਾਂਜੀ।
ਉਹਦੇ ਘਰ ਨਹੀਂ ਮਾਰੀ, ਕਿਤੇ ਮਾਰਨ ਲੱਗ ਪੈਂਦੀ ਤੇ ਕਿਤੇ ਨਹੀਂ ਮਾਰਦੀ।
ਅੱਛਾ ਅੱਛਾ। ਅੱਛਾ ਜੀ।
ਆਪਾਂ ਵੀਰ ਜੀ ਝੂਠ ਮਾਰ ਕੇ ਨਾ ਦੇਣੀ ਆ ਤੇ ਨਾ ਵੇਚਣੀ, ਭਾਵੇਂ ਵਿਗੇ ਚ ਨਾ ਇੱਥੇ ਭਾਵੇਂ ਵੱਜੀ ਰਵੇ।
ਨਹੀਂ, ਬਿਲਕੁਲ ਬਿਲਕੁਲ, ਇਹ ਗੱਲ ਸੱਚਾਈ ਆ।
ਹਾਂਜੀ, ਕਿਉਂਕਿ ਆਪਾਂ ਕਿਸੇ ਨੂੰ ਵੀਰ ਭਰਾ ਤਬਾਰ ਕਰਦੇ ਆਂ ਜੀ, ਲੱਦ ਕੇ ਕਿਸੇ ਦੇ ਘਰ ਘੱਲ ਦਈਏ, ਉੱਥੇ ਜਾ ਕੇ ਸਰਨ ਮਾਰੇ ਫਿਰ ਮਜ਼ਾ ਜਿਹਾ ਨਹੀਂ।
ਹਾਂਜੀ। ਮਜ਼ਾ ਨਹੀਂ ਆਉਂਦਾ, ਮਜ਼ਾ।
ਉਹਨਾਂ ਪਤਾ ਨਹੀਂ ਵੀਰ ਜੀ ਜਾਂ ਟੀਕਾ ਲਾਇਆ ਕੋਈ ਝੋਟੀ ਨੂੰ, ਕਿੰਜ ਕੀ ਕੀਤਾ ਆ, ਪਰ ਉਹਨਾਂ ਦੇ ਘਰ ਉਹਨਾਂ ਦੇ ਘਰ ਮਾਸਾ ਸਰਨ ਨਹੀਂ ਮਾਰੀ, ਸਾਡੇ ਕੋਲ ਆ ਕੇ ਸਰਨ ਮਾਰਨ ਲੱਗ ਪਈ ਆ ਮਾੜੀ ਜੀ।
ਅੱਛਾ ਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਨਾਰਮਲ ਜੀ ਮਾਰਦੀ ਐ, ਨਹੀਂ ਵੀ ਲੱਤਾਂ ਤੋਂ ਤਰਦੀ ਹੈ।
ਇੱਕੋ ਲੱਤ, ਇੱਕੋ ਲੱਤ ਚੋਂ?
ਹਾਂਜੀ, ਆਹ ਏੜੀ ਚੋਂ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਦੁੱਧ ਵੀਰ ਜੀ ਇਹਦੇ ਕੋਲ ਨੌ ਕਿਲੋ ਕੰਡੇ ਵਾਲਾ ਹੋਊਗਾ ਹੁਣ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋਏ, ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਦਿਨ ਜੇ ਲੱਗ ਗਏ।
ਇਹ ਹੈਗਾ ਡੇਅਰੀ ਡੂਰੀ ਵਾਲੇ ਨੇ ਵੀਰ ਨੇ ਲੈ ਜਾਣੀ ਦੁੱਧ ਦਾ ਦਵਾ ਕੇ।
ਠੀਕ ਹੈ, ਠੀਕ ਹੈ ਜੀ।
ਬਾਕੀ ਛੋਟੇ ਸਿੰਗ ਦੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੇ ਤੇ
ਹਾਂਜੀ,
ਆਹ ਮਾੜੀ ਜਿਹੀ ਇੰਜ ਕਰਕੇ ਮਾਰ
ਇੱਕ ਲੱਤ 'ਚ ਮਾਰਦੀ ਹੈਗੀ ਸਰਨ।
ਹਲਕਾ ਜਿਹਾ ਲਾਉਂਦੀ ਵੀਰ ਜੀ, ਦੇਖ ਲਓ ਮਾੜੀ ਜੀ ਖਲੋਤੇ ਜੇ।
ਠੀਕ ਹੈ, ਠੀਕ ਹੈ ਜੀ। ਬਾਕੀ
ਆਹ ਵੇਖੋ ਵੀਰ ਜੀ, ਕਿਤੇ ਕਿਤੇ ਹਟ ਜਾਂਦੀ ਹੈ
ਵੇਖੋ ਜੀ, ਹੁਣ ਇੰਜ
ਠੀਕ ਹੈ, ਠੀਕ ਹੈ ਜੀ। ਲਓ ਜੀ, ਕਿਸੇ ਵੇਲੇ ਚਲੋ ਮਾੜਾ ਜਿਹਾ ਥੋੜਾ ਜਿਹਾ ਕਰਦੀ ਆ ਤੇ ਜਿਹੜੇ ਵੀਰ ਭਰਾ ਦਾ ਇਲਾਜ ਹੈਗਾ ਵਾ ਤੇ ਇਲਾਜ ਕਰਾ ਸਕਦਾ। ਤੇ ਝੋਟੀ ਚੰਗੀ ਆ ਵੈਸੇ। ਤੇ ਨੌ ਲੀਟਰ ਦੁੱਧ।
ਵੀਰ ਜੀ, ਕਿਤੇ ਹੀ ਇਹਦਾ ਦੰਦਾ ਝਾੜਦਾ। ਨੌ ਲੀਟਰ ਕੰਡੇ ਵਾਲਾ ਹੋਊਗਾ,
ਗਰਾਰੀ ਅੜ ਜਾਂਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਨੌ ਲੀਟਰ ਜਿਹੜਾ ਦੁੱਧ ਬਿਲਕੁਲ ਦੁੱਧ ਤਿਆਰ ਆ ਤੇ ਹੈ ਵੀ ਪਤਲੇ ਚੰਮ ਵਾਲੀ ਆ।
ਛੋਟੇ ਸਿੰਗ ਦੀ ਜੇ। ਸਿੰਗ ਇਹਦਾ ਵੀ ਨਿੱਕਾ ਹੀ ਲੱਗਾ ਜੀ। ਹਾਂਜੀ,
ਆ ਵੇਖੋ ਹੁਣ ਵੇਖੋ, ਬਿਲਕੁਲ ਠੀਕ ਹੋ ਗਈ।
ਹੁਣ ਵੇਖ ਲਓ ਚੰਗੀ ਭਲੀ ਜੇ।
ਹਾਂ, ਆ ਵੇਖੋ, ਕਿਸੇ ਟਾਈਮ ਬਿਲਕੁਲ ਸੈੱਟ ਹੋ ਜਾਂਦੀ ਆ ਤੇ ਕੋਈ ਗੱਲਬਾਤ ਨਹੀਂ ਹੋਣਾ।
ਆਹ ਵੇਖ ਲਓ ਹੁਣ,
ਹੁਣ ਭੱਜੀ ਜਾਂਦੀ।
ਹੂੰ
ਹੁਣ ਵੇਖੋ ਕੋਈ ਗੱਲ ਬਾਤ ਨਹੀਂ।
ਹੁਣ ਸਾਨੂੰ ਪਿੱਛੇ ਛੱਡ ਗਈ।
ਹਾਂ, ਸਪੀਡ ਫੜ ਲਈ।
ਇਹ ਵੀਰ ਜੀ ਨਾਰਮਲ ਗੱਲ ਆ, ਉਹ ਨਹੀਂ ਚੱਕਰ,
ਹੂੰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਇਹ ਤਾਂ ਨਾਰਮਲ ਚੀਜ਼ਾਂ। ਬਾਕੀ ਇਹਦੀ ਕਿਹੜੀ ਅਸੀਂ ਦ- ਮੰਨ ਲਓ ਕਿਸੇ ਕੋਈ ਲੈ ਗਿਆ ਦੌੜ ਲਵਾਉਣੀ ਆ ਇਹਦੀ, ਚੋਣਾ
ਹਾਂਜੀ ਹਾਂਜੀ,
ਤੇ ਡਾਕਟਰ ਨਾਲ ਗੱਲ ਵੀ ਹੋਈ ਡਾਕਟਰ,
ਤੇ ਦੁੱਧ ਹੀ ਆ। ਬਾਕੀ ਵੀਰ ਜੀ ਆਹ ਛਾਂਗ ਲੱਗੀ ਜੇ ਵਿਚਕਾਰ ਥਣ ਲੱਗਾ ਜੇ ਇੱਕ, ਤੇ ਧਾਰਾਂ ਆਉਂਦੀਆਂ ਜੇ ਚਾਰ ਪੰਜ ਵਿੱਚੋਂ, ਉਹ ਵੱਖਰਾ ਹੀ ਆ, ਇਹ ਨਹੀਂ ਹੱਥ ਨੂੰ ਵੱਜੂਗਾ, ਉਹ ਵੱਖਰਾ ਹੀ ਚੋਲੀ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ। ਇਹ ਕਿੰਨਾ ਕੁ ਭਰਾ ਕੱਢ ਦੂਗੀ ਦੁੱਧ?
ਹਾਂਜੀ, ਜਾਂ ਚਾਰੇ ਥਣ ਚੋ ਕੇ ਉਹ ਬੱਚਾ ਚੁੰਗ ਲੈਂਦਾ ਵੀਰ ਜੀ।
ਇਹ ਦੁੱਧ ਕਿੰਨਾ ਕੱਢ ਦੂਗੀ?
ਤੇ ਵੀਰ ਜੀ ਦੁੱਧ ਨੌ ਕਿਲੋ ਹੋਣਾ ਹੋਊਗਾ, ਨੌ ਕਿਲੋ ਤੇ ਕੱਢੂਗੀ।
ਅੱਛਾ,
ਆਹ ਵੇਖੋ ਲੇਵਾ।
ਹੂੰ।
ਠੀਕ ਹੈ ਠੀਕ ਹੈ ਜੀ।
ਹਾਂਜੀ, ਲੇਵਾ ਮੜਿਆ ਲਾ ਕੇ ਤੋਂ ਵਿਖਾ ਦਿਓ ਵੀਰ ਜੀ।
ਲਓ ਭਾਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਆਹ ਵੇਖੋ ਵੀਰ ਜੀ, ਲੇਵਾ ਲੂਵਾ ਵੇਖ ਲਓ ਕਿੱਡਾ ਘੈਂਟ ਲੱਗਾ ਜੀ,
ਬਾਈ ਪੂਰੀ ਉਹਦਾ ਚੱਡੇ 'ਚ ਪੂਰੀ ਆ, ਬਾਕੀ ਇੱਕ ਛਾਂਗ ਜ਼ਰੂਰ ਆ ਗਿਆ ਵਾ।
ਛਾਂਗ ਜ਼ਰੂਰ ਹੈ ਵੀਰ ਜੀ।
ਪਰ ਵੀਰ ਜੀ ਹੱਥ ਨਹੀਂ ਲਪੇਟਦੀ।
ਤੇ ਇਹਦਾ ਭਾਜੀ ਫਿਰ?
ਪਰ ਮੰਨ ਲਓ ਨੌ ਕਿਲੋ ਦੁੱਧ, ਮੰਨ ਲਓ ਹੁਣ ਚੋਣ ਲੱਗ ਪਿਆ, ਕਿੰਨੇ ਦਾ ਦੁੱਧ ਹੈ ਨੌ ਕਿਲੋ?
ਅੱਛਾ ਅੱਛਾ,
ਹਾਂਜੀ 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 ਹਾਂਜੀ।
ਆਹੋ ਚਲੋ ਰੇਟ ਤੇ ਬਥੇਰਾ ਦੁੱਧ ਦਾ ਹਨਾ।
ਤੇ ਜੇ ਇਹਦੇ ਵੀਰ ਜੀ ਸਰਨਾ ਮਾਰ ਦਿੰਦੀ ਫਿਰ ਤੇ ਪਝੱਤਰ ਦੀ ਵਿਕਦੀ, ਹੁਣ ਨਾ ਕਰਨਾ ਪੈਂਹਠ ਦਾ, ਸੱਠ ਦੀ ਦੇ ਦਈਏ ਪੂਰੇ ਜੀ, ਅਠਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ,
ਅੱਛਾ ਜੀ, ਹਾਂ, ਕਰ ਦਈਏ ਅੰਦਰ ਮੈਂ ਦੇਣਾ ਥੋੜਾ ਬਹੁਤ। ਠੀਕ ਹੈ। ਲਓ ਭਾਜੀ, ਅਠਵੰਜਾ ਹਜ਼ਾਰ ਦੀ ਹੈ, ਬਿਲਕੁਲ ਤਾਜ਼ੀ ਸੂਈ ਆ।
ਅਠਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ,
ਤੇ ਚਲੋ ਜਿਹੜਾ ਵੀਰ ਭਰਾ
ਬਾਕੀ ਕੋਈ ਨਹੀਂ, ਮਾਣ ਮਾਣ ਕਰਾਂਗੇ, ਕੋਈ ਗੱਲ ਨਹੀਂ, ਭੈਣ ਭਰਾ ਹੋਵੇ।
ਤੁਸੀਂ ਕਰਾਉਣਾ ਮਾਣ ਕਰਾ ਲਓ,
ਇਹ ਦੱਸ ਦੋ, ਹਾਂ ਨਾ ਜਿੱਥੇ ਛੱਡ ਹੀ ਦੇਣੀ ਸ਼ਰਤੇ।
ਹਾਂਜੀ ਹਾਂਜੀ,
ਪ੍ਰੇਮ ਭਾਜੀ।
ਪ੍ਰੇਮ ਭਾਈ ਦੱਸੋ ਫਿਰ।
ਦੇ ਦਾਂਗੇ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਛਪੰਜਾ ਦੀ ਹੋਰ ਛੱਡ ਦਈਏ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਭੈਣ ਭਰਾ ਕਰੂਗਾ ਫੋਨ,
ਪੂਰੇ ਕਰ ਦਈਏ ਪਚਵੰਜਾ।
ਤਾਂ ਕਾ ਨਾ ਜੀ ਪਚਵੰਜਾ ਦਾ ਵੀਰ ਜੀ,
ਕੋਈ ਨਹੀਂ, ਕੋਈ ਨਹੀਂ ਕਰ
ਨਹੀਂ ਹੁੰਦਾ।
ਚਲੋ ਛਪੰਜਾ ਦੇ ਦਾਂਗੇ।
ਲਾਂਗੇ।
ਚਲੋ ਤੁਸੀਂ ਕਹਿ ਤਾ ਤੇ ਪੂਰੇ ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਨਹੀਂ ਛੱਡ ਪਚਵੰਜਾ ਪਚਵੰਜਾ।
ਠੀਕ ਹੈ ਠੀਕ ਹੈ। ਲਓ ਭਾਜੀ, ਪਚਵੰਜਾ ਹਜ਼ਾਰ ਦੀ ਤੇ ਸੱਜਰ ਸੂਈ ਆ ਤੇ ਬਿਲਕੁਲ ਹੀ ਨਾਰਮਲ ਰੇਟ ਆ।
ਛੋ ਛੋਟ ਹੀ ਹੋ ਗਈ ਵੀਰ ਜੀ।
ਉਹ ਵੀ ਵਿਚਾਰ ਚਲੋ ਥੋੜੀ ਜਿਹੀ ਉਹਦੇ ਕਰਕੇ ਉਹਨਾਂ ਜਾਇਜ਼ ਪਾਤਾ ਵਾ ਰੇਟ। ਬਾਕੀ ਬਾਈ ਕਹਿੰਦਾ ਕਿ ਲਈ ਵੱਧ ਆ।
ਪਰ ਲਈ ਵੱਧ ਆ ਵੀਰ ਜੀ ਝੋਟੀ।
ਪਚਵੰਜਾ ਹਜ਼ਾਰ ਦੀ ਸੱਜਰ ਸੂਈ ਮਗਰ ਕੱਟਾ, ਪਰ ਝੋਟੀ ਸਿਰਾ ਝੋਟੀ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਤੇ
ਲਓ ਬਾਈ ਜੀ, ਬਿਲਕੁਲ ਹੀ ਜਾਇਜ਼ ਮੁੱਲ ਜਿਹਨੂੰ ਆਪਾਂ ਕਹਿ ਦਿੰਦੇ ਨਾ, ਬਿਲਕੁਲ ਹੀ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ। ਤੇ ਕਹਿਣਾ ਭਾਜੀ ਹੋਰ ਕੁਝ?
ਬਸ ਵੀਰ ਜੀ ਕੋ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ, ਬਾਕੀ ਲਾਈਕ ਲੂਈਕ ਮੇਰਾ ਭਰਾ ਕੋ ਖੁੱਲੇ ਮਾਰੇ ਤੇ
ਅੱਛਾ ਜੀ,
ਹਾਂ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਵੀਡੀਓ ਸ਼ੇਅਰ ਕਰੇ। ਹਾਂਜੀ ਹਾਂਜੀ
ਲਓ ਬਾਈ ਜੀ, ਬਾਈ ਕਹਿੰਦਾ ਕਿ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਕਰਿਆ ਚੰਗੇ ਕਰੋ ਮੇਰਾ ਵੀਰ ਭਰਾ, ਹੈ ਕਿ ਨਹੀਂ?
ਧੱਕੇ ਹੀ ਮਿਲਦਾ।
ਚਲੋ
ਇਹ ਵੀਰ ਜੀ ਚੰਗੇ ਹੀ ਹੁੰਦੇ ਜੀ, ਆਪਾਂ ਜਦੋਂ ਮਾੜਾ ਕੰਮ ਕਰ ਦਿੰਦੇ ਚੰਗੇ, ਮਾੜੇ
ਹਾਂ। ਨਹੀਂ
ਬਿਲਕੁਲ ਬਿਲਕੁਲ ਸਹੀ
ਬੰਦੇ ਦਾ ਮਾੜਾ
ਸਹੀ ਗੱਲ ਹੈ।
ਗੱਲ ਆ, ਸਹੀ ਗੱਲ ਹੈ ਜੀ।
ਕੰਮ।
ਨਹੀਂ ਕਈਆਂ ਨੂੰ ਆਦਤ ਵੀ ਹੁੰਦੀ ਹੈ।
ਚਲੋ ਕਈਆਂ ਦੀ ਸੋਚ ਹੁੰਦੀ ਨਾ, ਕਈ ਘਰ ਬੈਠੇ ਵਿਹਲੇ ਕਰੀ ਜਾਂਦੇ ਮਾੜੇ ਕਮੈਂਟ
ਹਾਂ ਹਾਂਜੀ ਹਾਂਜੀ,
ਹਾਂ- ਹਾਂਜੀ ਹਾਂਜੀ।
ਸੋਚ।
ਹੁਣ ਆ ਵੇਖੋ ਕਿੰਨੀ ਯਾਰ ਬੈਠੇ ਝੋਟੀ ਥੱਲੇ।
ਹਾਂਜੀ ਹਾਂਜੀ,
ਜੇ ਵੀਰ ਜੀ ਕਿਸੇ ਨਾਲ ਮਾੜਾ ਮਾੜਾ ਕਰਾਂਗੇ ਤੇ ਫੇਰ ਹੀ ਕੋਈ ਕਮੈਂਟ ਮਾੜਾ ਕਰੂਗਾ, ਉਦਾਂ ਨਹੀਂ ਕਿਸੇ ਨੇ ਕਰਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।